ਅਏ ਉਹ ਕੋਈ ਨਹੀਂ, ਕੋਈ ਨਹੀਂ, ਬਸ ਥੋੜਾ ਹੀ ਫਰਕ ਆ। ਆ ਗਿਆ ਡਾਕਟਰ ਸਾਹਿਬ, ਇਹ ਇੱਥੇ ਹੀ ਆ ਬਸ। ਆਪਾਂ ਤੇਰੀ ਹੁਣੇ ਇਲਾਜ ਕਰਾਉਣੇ ਆ ਡਾਕਟਰ ਸਾਹਿਬ ਕੋਲੋਂ। ਆੜੀ ਆ ਮੇਰਾ, ਘਬਰਾਉਣ ਦੀ ਲੋੜ ਨਹੀਂਗੀ, ਤੇਰਾ ਸਾਰਾ ਇਲਾਜ ਕਰਾਉਂਗਾ ਮੈਂ, ਠੀਕ ਆ? ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਠੀਕ ਆ ਜੀ, ਵਧੀਆ। ਤੇ ਮੈਂ ਜਾਂਦਾ ਸੀਗਾ ਜੀ ਨਹਿਰ ਤੇ, ਕੰਮ ਆਪਣਾ ਕੋਈ ਪਟੜੀ ਬਟੜੀ, ਇਹ ਮੁੰਡਾ ਮੋਬਾਈਲ 'ਚ ਧਿਆਨ ਸੀਗਾ, ਪਤਾ ਨਹੀਂ ਲੱਗਿਆ।
ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਭਾਈ ਇਹ ਲੱਗਿਆ ਮਾੜਾ ਦੀ ਬਾਂਹ ਬੂਹ ਮੈਂ ਲਾ ਹਿਸਾਬ ਨਾਲ ਟੁੱਟ ਗਈ, ਤੇ ਮੈਂ ਕਿਹਾ ਵੀ ਚਲੋ ਆਪਾਂ ਤੁਸੀਂ ਜਾਣਦੇ ਸੀਗੇ, ਮੈਂ ਤੁਹਾਡੇ ਕੋਲ ਇਲਾਜ ਕਰਾਉਣਾ।
ਠੀਕ ਆ।
ਮੈਂ ਸੁਣਿਆ ਬਹੁਤ ਆ ਤੁਹਾਡੇ ਬਾਰੇ। ਨਵੀਂ ਕੀਤੀ ਹੈ ਦੁਕਾਨ ਜੀ ਤੁਸੀਂ?
ਹਾਂ, ਹੁਣੇ ਥੋੜਾ ਹੀ ਟਾਈਮ ਹੋਇਆ, ਤਕਰੀਬਨ ਪਿਛਲੇ ਮਹੀਨੇ ਹੀ ਆਪਾਂ ਇੱਥੇ ਸ਼ੁਰੂ ਕਰਿਆ। ਹਾਂਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਸੁੱਖੀ ਹੈ ਜੀ।
ਠੀਕ ਆ ਜੀ, ਡਾਕਟਰ ਸੁੱਖੀ ਨੇ ਜੀ, ਕਹਿੰਦੇ ਬਹੁਤ ਵਧੀਆ ਇਲਾਜ ਕਰਦੇ ਨੇ ਬਹੁਤ ਘੱਟ ਪੈਸਿਆਂ 'ਚ, ਤੇ ਇਲਾਜ ਵੀ ਐਨ ਤਸੱਲੀ ਬਖਸ਼ ਆ। ਬਾਕੀ ਤੁਸੀਂ ਇਹਨੂੰ ਦੇਖ ਲਓ। ਕੋਈ ਹੋਰ ਵੀ ਇਲਾਜ ਕਰਦੇ ਹੋ ਜੀ ਤੁਸੀਂ?
ਹਾਂਜੀ ਬਿਲਕੁਲ, ਜਿਵੇਂ ਕਿਸੇ ਦੇ ਨਾ ਡਿਸਕ ਦੇ ਵਿੱਚ ਦਰਦ ਹੋਵੇ, ਪਿੱਠ ਦੇ ਵਿੱਚ ਦਰਦ ਹੋਵੇ, ਖਾਸ ਕਰਕੇ ਜਿਹੜਾ ਦਰਦ ਇੱਕ ਲੱਤ ਦੇ ਵਿੱਚ ਜਾਂਦਾ, ਪਿੱਠ ਤੋਂ ਲੈ ਕੇ ਆਪਣੀ ਆਹ ਜਗ੍ਹਾ ਤੋਂ ਲੈ ਕੇ ਪਿੱਠ ਤੋਂ ਲੈ ਕੇ ਇੱਕ ਲੱਤ ਦੇ ਵਿੱਚ ਦਰਦ ਜਾਂਦਾ, ਉਹਦਾ ਆਪਣੇ ਕੋਲੇ ਸ਼ਰਤੀਆ ਇਲਾਜ ਆ, ਚਾਹੇ 10 ਸਾਲ ਪੁਰਾਣਾ ਹੋਵੇ।
ਹਾਂਜੀ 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 ਹਾਂਜੀ, ਠੀਕ ਆ, ਫਿਰ ਤਾਂ ਬਹੁਤ ਵਧੀਆ ਜੀ।
ਹਾਂ, ਕਲ ਵਗੈਰਾ ਤਾਂ ਆਪਾਂ ਥੈਰੇਪੀਆਂ ਤੋਂ ਬਿਨਾਂ ਵੀ ਕਰਦੇ ਹਾਂ ਤੇ ਥੈਰੇਪੀਆਂ ਨਾਲ ਵੀ ਕਰਦੇ ਹਾਂ। ਜੇ ਕੋਈ ਚਾਹੁੰਦਾ ਹੋਵੇ ਵੀ ਡੇਲੀ ਨਹੀਂ ਆ ਸਕਦਾ, ਥੈਰੇਪੀ ਨਹੀਂ ਕਰਵਾ ਸਕਦਾ ਡੇਲੀ ਆ ਕੇ, ਤਾਂ ਉਹਦੇ ਨਾਲ ਅਸੀਂ ਟਾਈਮ ਮਿਲਾ ਲੈਂਦੇ ਹਾਂ।
ਠੀਕ ਆ ਜੀ,
ਠੀਕ ਹੈ, ਵੀ ਪੇਸ਼ੈਂਟ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਟਾਈਮਿੰਗ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਠੀਕ ਆ ਜੀ।
ਹਾਂਜੀ,
ਤੇ ਡਾਕਟਰ ਸਾਹਿਬ ਨੇ ਦੱਸਿਆ ਵੀ ਬਹੁਤ ਤਰ੍ਹਾਂ ਦੇ ਇਲਾਜ ਕਰਦੇ ਨੇ, ਆਪਾਂ ਸਾਰੀ ਜਾਣਕਾਰੀ ਲਵਾਂਗੇ। ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਬਾਕੀ ਸਕਰੀਨ ਤੇ ਡਾਕਟਰ ਸਾਹਿਬ ਦਾ ਨੰਬਰ ਚੱਲਦਾ, ਤੁਸੀਂ ਕਦੇ ਵੀ ਇਹ ਨੰਬਰ ਆਪਣਾ ਲਾ ਸਕਦੇ ਹੋ। ਤੇ
ਚਲੋ ਰਾਜੇ ਅੰਦਰ ਚਲੋ, ਦੇਖੀਏ ਆਪਾਂ ਕੀ ਹੋਇਆ ਐਕਸਰੇ ਕਰਕੇ।
ਤੂੰ ਅੰਦਰ ਬੈਠ, ਅਸੀਂ ਬਹਿ ਗੱਲਬਾਤ ਕਰਦੇ ਹਾਂ।
ਠੀਕ ਹੈ।
ਬਹਿ ਜਾ ਅੰਦਰ ਆ ਜਾ, ਤੁਸੀਂ ਇੱਥੇ ਆ ਜਾਓ। ਲਓ ਜੀ, ਡਾਕਟਰ ਸਾਹਿਬ ਨੇ ਆਪਾਂ ਪੇਸ਼ੈਂਟ ਮਰੀਜ਼ ਭੇਜਤਾ, ਬਾਕੀ ਆਪਾਂ ਗੱਲਬਾਤ ਕਰਾਂਗੇ ਹੁਣ ਸਾਰੀ ਵੀ ਕਿਹੜੇ ਕਿਹੜੇ ਇਲਾਜ ਕਰਦੇ ਨੇ ਡਾਕਟਰ ਸਾਹਿਬ। ਭਾਵੇਂ ਜਦੋਂ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦੀ, ਰੱਬ ਨਾ ਕਰੇ ਕਿਸੇ ਨੂੰ ਆਵੇ ਪ੍ਰੋਬਲਮ, ਜੇ ਆਉਂਦੀ ਵੀ ਆ ਬਾਈ ਚਾਂਸ, ਤਾਂ ਪਿੰਡ dhamot kalan main bus stand ਤੋਂ ਥੋੜਾ ਜਿਹਾ ਫਰਕ ਆ, ਨੇੜੇ ਬਿਜਲੀ ਦਫ਼ਤਰ ਆਪਣੇ। ਜਦੋਂ ਆਪਾਂ ਪਿੰਡ ਧਮੋਟ ਤੋਂ ਭਾਡੇ ਵੱਲ ਨੂੰ ਜਾਂਦੇ ਹਾਂ, ਪੱਲੇ ਨੂੰ ਜਾਣ ਵਾਲੇ ਰਸਤੇ ਦੇ ਸਾਹਮਣੇ ਹੀ ਆ, ਸਾਹਮਣੇ ਪਵਨ ਮੋਟਰਸਾਈਕਲ ਵਾਲਾ ਆਪਾਂ ਜਾਣਦੇ ਹਾਂ। ਕੋਲ ਆਓ, ਡਾਕਟਰ ਸਾਹਿਬ ਬਹੁਤ ਵਧੀਆ ਇਲਾਜ ਕਰਦੇ ਨੇ ਬਹੁਤ ਘੱਟ ਪੈਸਿਆਂ ਦੇ ਵਿੱਚ। ਸੋ
ਹੁੰਦਾ ਵੀ ਉਂਗਲੀਆਂ ਸੁੰਨ ਹੋ ਗਈਆਂ, ਜਿਵੇਂ ਇੱਧਰਲਾ ਹੱਥ ਹੋ ਗਿਆ, ਕਦੇ ਪੈਰ ਸੁੰਨ ਹੋ ਗਿਆ, ਉਹ ਇਦਾਂ ਪ੍ਰੋਬਲਮ ਆਉਣ ਲੱਗ ਜਾਂਦੀ ਆ ਤੇ ਪੇਸ਼ੈਂਟ ਨਾ ਪੇਨ ਕਿਲਰ ਲੈਣ ਲੱਗ ਜਾਂਦਾ। ਮੈਂ ਸਲਾਹ ਦਿੰਦਾ ਵੀ ਪੇਨ ਕਿਲਰ ਤੁਸੀਂ ਦਵਾਈਆਂ ਨਾ ਖਾਓ। ਉਹ ਕਹਿੰਦੇ ਨੇ ਆ ਆ ਆ ਆ ਚੀਜ਼ਾਂ ਦੇ ਆ ਮੋਢਿਆਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਦੋਨੇ ਮੋਢਿਆਂ ਦੇ। ਤੇ ਇੱਕ ਹੈਗਾ ਬਾਈ ਇਹ ਸਪਾਈਨ ਵਾਸਤੇ, ਇਹ ਮਣਕੇ ਜਿਹਨੂੰ ਆਪਾਂ ਕਹਿ ਦਿੰਦੇ ਆ, ਗਰਦਨ ਦੇ ਮਣਕੇ ਨਾਲ ਲੱਗ ਜਾਂਦੇ ਨੇ ਸਰਾਣਾ ਲੈਣ ਨਾਲ।
ਹਾਂਜੀ,
ਕਈ ਵਾਰੀ ਲੰਮਾ ਕੋਈ ਪੁਰਾਣੀ ਸੱਟ ਲੱਗੀ ਹੋਵੇ, ਉਹਦੇ ਕਰਕੇ
ਅੱਛਾ,
ਉਹਦਾ ਕੱਟ ਹੋ ਜਾਣੀ ਜਿੱਥੋਂ।
ਇੱਥੇ ਨਾ ਗੋਲ ਪਿੰਨਾ ਜਿਹਾ ਬਣ ਜਾਂਦਾ, ਉਹਨੂੰ ਸਰਵਾਈਕਲ ਕਹਿ ਦਿੰਦੇ ਨੇ। ਇਹ ਸਰਵਾਈਕਲ ਤੋਂ ਬਹੁਤ ਬਹੁਤ ਅੱਛੀ ਚੀਜ਼ ਆ ਰੈਸਟ ਲਈ।
ਲਓ ਜੀ ਡਾਕਟਰ ਸਾਹਿਬ, ਜਿਹੜਾ ਹੁਣ ਮੁੰਡੇ ਦਾ ਆਪਣੇ ਤੋਂ ਬਾਂਹ ਟੁੱਟ ਗਈ, ਇਹਦਾ ਇਲਾਜ ਹੁਣ ਤੁਸੀਂ ਕਿਵੇਂ ਕਰੇਂਗੇ ਹੋ?
ਪਹਿਲਾਂ ਤਾਂ ਦੇਖੋ, ਇਹ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਕਿੰਨੀ ਕੁ ਟੁੱਟੀ ਆ ਬਾਂਹ, ਕਰੈਕ ਹੋਈ ਆ, ਹੇਅਰ ਫ੍ਰੈਕਚਰ ਹੋਈ ਆ ਜਾਂ ਕੀ ਹੋਇਆ, ਠੀਕ ਆ।
ਹਾਂ ਬਿਲਕੁਲ, ਹਾਂਜੀ
ਪਹਿਲਾਂ ਆਪਾਂ ਇਹਦੇ ਐਕਸਰੇ ਕਰਾਂਗੇ।
ਠੀਕ ਹੈ।
ਐਕਸਰੇ ਕਰਨ ਉਪਰੰਤ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਐਕਸਰੇ ਦੇ ਵਿੱਚ ਵੀ ਕਿੰਨੀ ਕੁ ਫ੍ਰੈਕਚਰ ਆ ਜਾਂ ਮਾਸ ਹੀ ਫਟਿਆ, ਆਪਾਂ ਨੂੰ ਹੁਣ ਕੀ ਪਤਾ, ਠੀਕ ਆ ਜੀ।
ਹਾਂ ਹਾਂ ਬਿਲਕੁਲ, ਇੱਦਾਂ ਨਹੀਂ ਪਤਾ।
ਵੀ ਹੋ ਸਕਦਾ ਗਰਮ ਪੱਟੀ ਨਾਲ ਵੀ ਸਰ ਜਾਵੇ, ਠੀਕ ਹੈ।
ਠੀਕ ਹੈ ਜੀ।
ਹੋ ਸਕਦਾ ਇਹਦੇ ਕੱਚਾ ਪਲਸਤਰ ਨਾਲ ਆਪਾਂ ਕਰ ਦਈਏ, ਠੀਕ ਹੈ। ਜੇ ਬਿਲਕੁਲ ਹੀ ਟੁੱਟੀ ਹੋਈ ਹੋਈ ਫਿਰ ਬਿਨਾਂ ਆਪਰੇਸ਼ਨ ਤੋਂ ਮੰਨ ਲਓ ਵੀ ਆਪਾਂ ਸੈੱਟ ਕਰਕੇ ਇਹਨਾਂ ਦੇ ਪਲਾਸਟਰ ਲਾ ਦਾਂਗੇ, ਬਿਲਕੁਲ ਠੀਕ ਹੋ ਜਾਊਗੀ।
ਵੀ ਜਾਣੀ ਤੁਸੀਂ ਮਰੀਜ਼ ਦਾ ਪੂਰਾ ਫਾਇਦਾ ਕਰਾਉਂਦੇ ਹੋ ਜਿੰਨਾ ਵੀ ਹੁੰਦਾ ਵਾ ਨਾ।
ਬਿਲਕੁਲ, ਜਿੰਨਾ ਵੀ ਆਪਣੇ ਤੋਂ ਹੋ ਸਕਦਾ ਅਸੀਂ ਆਪਦੇ ਵੱਲੋਂ ਜਾਣੀ ਪੂਰਾ ਫਾਇਦਾ ਕਰ।
ਹਾਂ ਠੀਕ ਆ। ਸੋ ਡਾਕਟਰ ਸਾਹਿਬ ਨੇ ਦੱਸਿਆ ਵੀ ਆਪਾਂ ਜਿਹੜਾ ਮੁੰਡੇ ਦਾ ਇਲਾਜ ਕਰਨਾ, ਹਜੇ ਚਲੋ ਲਿਆਂਦਾ ਹੀ ਆ, ਚੈੱਕਅਪ ਕਰਨਗੇ। ਇਹ ਤੁਸੀਂ ਐਕਸਰਾ ਵਗੈਰਾ ਵੀ ਕਰ ਦਿੰਦੇ ਇੱਥੇ ਜੀ?
ਬਿਲਕੁਲ ਜੀ, ਪਹਿਲਾਂ ਇਹਨਾਂ ਦਾ ਐਕਸਰੇ ਹੋਣਾ, ਸ਼ੁਰੂਆਤ ਐਕਸਰੇ ਤੋਂ ਹੀ ਹੋਣੀ ਆ।
ਹਾਂ
ਐਕਸਰੇ 'ਚ ਆਪਾਂ ਚੈੱਕ ਕਰਾਂਗੇ ਵੀ ਕੀ ਇਹਨੂੰ ਤਕਲੀਫ ਆ, ਉਸ ਤੋਂ ਬਾਅਦ ਇਹਨਾਂ ਦਾ ਟ੍ਰੀਟਮੈਂਟ ਆ ਜਿਹੜਾ ਉਹ ਆਪਾਂ ਕਰਾਂਗੇ।
ਕਰਾਂਗੇ। ਹਾਂ, ਸੋ ਡਾਕਟਰ ਸਾਹਿਬ ਨੇ ਦੱਸਿਆ ਵੀ ਪਹਿਲਾਂ ਐਕਸਰਾ ਕਰਨਗੇ ਤੇ ਉਹ ਐਕਸਰੇ ਦਾ ਖਾਸ ਪ੍ਰਬੰਧ ਆ ਇੱਥੇ।
ਹਾਂਜੀ
ਸਭ ਤੋਂ ਪਹਿਲਾਂ ਜਿਹੜਾ ਪੁਆਇੰਟ ਐਕਸਰਾ ਵਾ, ਉਹਦੇ ਵਿੱਚ ਦੇਖਣਗੇ ਵੀ ਕਿਵੇਂ ਵੀ ਹੋਇਆ। ਯਾਨੀ ਕਹਿਣ ਦਾ ਭਾਵ ਵੀ ਜਦੋਂ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦੀ, ਰੱਬ ਨਾ ਕਰੇ ਕਿਸੇ ਨੂੰ ਆਵੇ ਪ੍ਰੋਬਲਮ, ਜੇ ਆਉਂਦੀ ਵੀ ਆ ਬਾਈ ਚਾਂਸ, ਤਾਂ pind dhamot kalan main bus stand ਤੋਂ ਥੋੜ੍ਹਾ ਜਿਹਾ ਫਰਕ ਆ, ਨੇੜੇ ਬਿਜਲੀ ਦਫ਼ਤਰ ਆਪਣੇ। ਤੇ ਜਦੋਂ ਆਪਾਂ ਪੱਲੇ ਨੂੰ ਜਾਂਦਾ ਨਾ ਰਸਤਾ ਵੀਰੇ, ਜਦੋਂ ਆਪਾਂ ਪਿੰਡ ਧਮੋਟ ਤੋਂ ਭਾਡੇ ਵੱਲ ਨੂੰ ਜਾਂਦੇ, ਪੱਲੇ ਨੂੰ ਜਾਣ ਵਾਲੇ ਰਸਤੇ ਦੇ ਸਾਹਮਣੇ ਹੀ ਆ, ਸਾਹਮਣੇ ਪਵਨ ਮੋਟਰਸਾਈਕਲ ਵਾਲਾ ਆਪਾਂ ਜਾਣਦੇ ਹਾਂ।
ਹਾਂਜੀ,
ਤੇ ਵੀਰ ਕੋਲ ਆਓ, ਡਾਕਟਰ ਸਾਹਿਬ ਬਹੁਤ ਵਧੀਆ ਇਲਾਜ ਕਰਦੇ ਨੇ ਬਹੁਤ ਘੱਟ ਪੈਸਿਆਂ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਲੋੜ ਪੈਂਦੀ ਆ ਤੇ ਡਾਕਟਰ ਸਾਹਿਬ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਇੱਕ ਵਾਰ। ਆਪਾਂ ਨੂੰ ਦੂਰ ਜਾਣ ਦੀ ਲੋੜ ਨਹੀਂ, ਪਿੰਡ ਧਮੋਟ ਵਾਲੇ ਤਾਂ ਖਾਸ ਕਰਕੇ ਆਪਣੇ ਨਗਰ ਦਾ ਕੰਮ ਆ, ਆਪਣੇ ਪਿੰਡ ਦੇ ਵਿੱਚ ਆ। ਸਭ ਤੋਂ ਪਹਿਲਾਂ ਆਪਾਂ ਡਾਕਟਰ ਸਾਹਿਬ ਕੋਲ ਹੀ ਆਉਣਾ, ਦੂਰ ਜਾਣ ਦੀ ਬਜਾਏ ਆਪਾਂ ਨੇੜੇ ਵਾਲੇ ਕੋਲੇ ਜਾਈਏ। ਡਾਕਟਰ ਸਾਹਿਬ, ਇਹ ਤਾਂ ਚਲੋ ਠੀਕ ਆ, ਹੋ ਗਈ ਆਪਣੀ ਗੱਲ। ਇਸ ਤੋਂ ਇਲਾਵਾ ਮੰਨ ਲਓ ਜੇ ਕਿਸੇ ਨੂੰ ਕੋਈ ਅੰਦਰੂਨੀ ਪ੍ਰੋਬਲਮ ਅੰਦਰੋਂ, ਕੋਈ ਤਾਂ ਮੁੰਡੇ ਦੇ ਸੱਟ ਲੱਗੀ ਆ, ਡਿੱਗਣ ਨਾਲ ਚਲੋ ਲੱਗਿਆ ਪਤਾ ਵੀ ਬਾਂਹ ਟੁੱਟ ਗਈ, ਤੇ ਉਸ ਤੋਂ ਬਾਅਦ ਜਿਵੇਂ ਅੰਦਰੂਨੀ ਪ੍ਰੋਬਲਮ, ਕੋਈ ਨਾੜ ਬਲੌਕ ਹੋ ਗਈ, ਕੋਈ ਨਹੀਂ ਕੰਮ ਕਰ ਰਿਹਾ ਸਰੀਰ ਦਾ ਅੰਗ, ਉਹਨੂੰ ਵੀ ਤੁਸੀਂ ਇਲਾਜ ਕਰ ਦਿੰਦੇ ਹੋ ਜੀ?
ਬਿਲਕੁਲ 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 ਹਾਂਜੀ, ਬਿਲਕੁਲ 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 ਜੀ। ਜਿਵੇਂ ਹੁਣ ਕਿਸੇ ਨੂੰ ਡਿਸਕ ਦੀ ਪ੍ਰੋਬਲਮ ਆ ਜਾਂਦੀ ਆ, ਉਹ ਕੀ ਕਰਦਾ, ਜਾਂ ਤਾਂ ਮੂਵ ਵਗੈਰਾ ਲਾ ਲੈਂਦਾ ਜਾਂ ਬਾਮ ਲੈ ਲੈਂਦਾ, ਉਹ ਕੰਮ ਚਲਾਈ ਜਾਂਦਾ, ਉਹਨੂੰ ਹੀਟ ਮਿਲ ਜਾਂਦੀ ਆ ਮਸਲਾਂ ਨੂੰ।
ਇੱਕ ਸਹੀ
ਤੋਂ ਉਸ ਤੋਂ ਬਾਅਦ ਮਤਲਬ ਕਿ ਥੋੜ੍ਹੀ ਥੋੜ੍ਹੀ ਉਹਨਾਂ ਦੇ ਪਿੱਠ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ। ਹੱਲ ਕਰਵਾਉਂਦੇ ਨਹੀਂ ਕਿਸੇ ਵਜ੍ਹਾ ਕਰਕੇ, ਕੁਛ ਕਿੰਨਾ ਕੁ ਟਾਈਮ ਨਹੀਂ ਹੁੰਦਾ, ਕਈਆਂ ਨੂੰ ਕੋਈ ਪ੍ਰੋਬਲਮ ਆ, ਕਈਆਂ ਨੂੰ ਘਰ ਦੀ ਪ੍ਰੋਬਲਮ ਆ, ਕਈਆਂ ਨੇ ਡੰਗਰ ਸਾਹਮਣੇ ਸਾਹਮਣੇ ਆ, ਠੀਕ ਹੈ।
ਹਾਂ।
ਤੇ ਇਸ ਕਰਕੇ ਉਹ ਇਲਾਜ ਆ ਜਿਹੜਾ ਕਰਵਾ ਨਹੀਂ ਪਾਉਂਦੇ। ਉਹ ਜਿਹੜੀ ਪਿੱਠ ਦੇ ਵਿੱਚ ਉਹਨਾਂ ਦੇ ਨਸ ਚੜੀ ਹੁੰਦੀ ਆ, ਉਹ ਹੌਲੀ ਹੌਲੀ ਮਤਲਬ ਕਿ ਉਹਦਾ ਜਿਹੜਾ ਬਲੱਡ ਸਰਕੂਲੇਸ਼ਨ ਆ ਨੀਚੇ ਨੂੰ, ਉਹ ਬਲੌਕ ਹੋਣ ਲੱਗ ਜਾਂਦਾ। ਬਲੌਕ ਹੋਣ ਕਰਕੇ ਉਹਨਾਂ ਦੇ ਇੱਕ ਲੱਤ ਦੇ ਵਿੱਚ ਦਰਦ ਹੋਣ ਲੱਗ ਜਾਂਦਾ। ਉਹ ਆਪਣੇ ਕੋਲ ਟਰੀਟਮੈਂਟ ਫੁੱਲ ਬਟਾ ਫੁੱਲ ਆਪਾਂ ਉਹਦਾ ਰਿਜ਼ਲਟ ਦਿੰਦੇ ਆ। ਤੇ ਦੂਸਰੀ ਗੱਲ, ਬੱਚਿਆਂ ਨੂੰ ਆਦਤ ਹੁੰਦੀ ਆ ਸਰਾਣਾ ਲੈਣ ਦੀ, ਫਿਰ ਬੱਚੇ ਨੇ ਉਹਨਾਂ ਨੇ ਵੱਡੇ ਵੀ ਹੋਣਾ, ਉਹ ਸਰਾਣੇ ਦੀ ਆਦਤ ਛੁੱਟਦੀ ਨਹੀਂ, ਜਾਂ ਮੋਬਾਈਲ ਦੀ ਆਦਤ ਆ, ਜਾਂ ਬੱਚੇ ਅੱਜ ਕੱਲ੍ਹ ਜ਼ਿਆਦਾ ਸਟੱਡੀ ਕਰਦੇ ਆ, ਉਹਨਾਂ ਨੂੰ ਸਰਵਾਈਕਲ ਦੀ ਦਿੱਕਤ ਆ ਜਾਂਦੀ ਆ।
ਹਾਂ, ਹਾਂਜੀ, ਠੀਕ ਹੈ ਜੀ।
ਸਰਵਾਈਕਲ ਦੀ ਪ੍ਰੋਬਲਮ ਆਉਣ ਕਰਕੇ ਫਿਰ ਉਹਨਾਂ ਦੇ ਪੇਨ ਰਹਿਣ ਲੱਗ ਜਾਂਦਾ। ਉਹਦਾ ਵੀ ਸਰਵਾਈਕਲ ਦਾ ਵੀ ਆਪਾਂ ਟਰੀਟਮੈਂਟ ਆ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ। ਕੋਈ ਜ਼ਿਆਦਾ ਦਵਾਈਆਂ ਨਹੀਂ ਦਿੰਦੇ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ, ਸਿਰਫ ਐਕਸਰਸਾਈਜ਼ਾਂ ਕਰਾਉਂਦੇ ਆ ਜਾਂ ਟਰੈਕਸ਼ਨ ਵਗੈਰਾ ਲੱਗਦੀ ਹੈ ਇਹਨਾਂ ਦੇ, ਠੀਕ ਹੈ, ਜਾਂ ਪਹਿਲਾਂ ਐਕਸਰੇ ਆਪਾਂ ਕਰਦੇ ਆ, ਜਿਹੜੀ ਕਿ ਕੋਈ ਜ਼ਿਆਦਾ ਉਲਝਣ ਵਾਲੀ ਗੱਲ ਨਹੀਂ ਹੈਗੀ। ਤੁਸੀਂ ਇੱਕ ਵਾਰ ਜੇ ਤੁਹਾਨੂੰ ਹੈ ਪ੍ਰੋਬਲਮ ਇਹ ਆ, ਤੁਸੀਂ ਅੱਕ ਚੁੱਕੇ ਹੋ, ਤੁਸੀਂ ਇੱਕ ਵਾਰ ਜ਼ਰੂਰ ਆਪਣੇ ਕੋਲ ਆਓ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਇੱਕ ਮੈਂ ਮੇਨ ਤੁਹਾਨੂੰ ਹੋਰ ਗੱਲ ਨੋਟ ਦੇ ਵਿੱਚ ਲਿਆ ਦੇਵਾਂ। ਆਪਾਂ ਨਾ ਜੇ ਟਰੀਟਮੈਂਟ ਆਪਣੇ ਕੋਲ ਹੁੰਦਾ ਹੋਊਗਾ, ਜਿਵੇਂ ਐਕਸੀਡੈਂਟ ਵੱਡਾ ਹੋ ਜਾਂਦਾ ਕਈ ਵਾਰ, ਲੱਤ ਟੁੱਟ ਜਾਂਦੀ ਹੈ, ਲੱਤ ਹੱਡੀ ਟੁੱਟ ਕੇ ਬਾਹਰ ਨਿਕਲ ਆਉਂਦੀ ਆ, ਠੀਕ ਹੈ, ਆਪਾਂ ਇਦਾਂ ਦਾ ਜਿਹੜਾ ਕੇਸ ਹੁੰਦਾ ਉਹ ਪੇਸ਼ੈਂਟ ਨੂੰ ਕਹਿ ਦਿੰਦੇ ਆ ਵੀ ਇਹ ਦੇਖੋ ਜੀ ਆਪਰੇਸ਼ਨ ਨਾਲ ਠੀਕ ਹੋਊਗਾ, ਵੀ ਆਪਾਂ ਹਾਂ ਜਿਹੜਾ ਆਪਣੇ ਵੱਸ ਦੇ ਵਿੱਚ ਹੋਊਗਾ, ਆਪਣੇ ਇਲਾਜ ਦੇ ਵਿੱਚ ਆਉਂਦਾ ਹੋਊਗਾ, ਆਪਾਂ ਉਸ ਕੇਸ ਨੂੰ ਹੱਥ ਪਾਵਾਂਗੇ।
ਹਾਂਜੀ, ਹਾਂ, ਸਾਡੇ ਬਸ।
ਅਦਰਵਾਈਜ਼ ਉਹ ਦੂਸਰੇ ਕੇਸ ਨੂੰ ਆਪਾਂ ਹੱਥ ਨਹੀਂ ਪਾਉਂਦੇ ਜਿਹੜਾ ਆਪਣੇ ਤੋਂ ਨਹੀਂ ਹੁੰਦਾ। ਅਗਲੇ ਨੂੰ ਮਨਾ ਕਰ ਦਾਂਗੇ, ਫਸਟ ਏਡ ਦੇ ਕੇ ਮਨਾ ਕਰ ਦਾਂਗੇ, ਪਰ ਇੱਕ ਇਸ ਤਰ੍ਹਾਂ ਹੱਥ ਨਹੀਂ ਪਾਉਂਦੇ ਵੀ ਉੱਦਾਂ ਹੀ ਆਪਾਂ ਖਰਾਬ ਹੋ ਜਾਵੇ ਕਿਸੇ ਦਾ ਕੰਮ, ਠੀਕ ਆ, ਗਲਤ ਕੰਮ ਨਹੀਂ ਕਰਦੇ।
ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਦੇਖੋ ਕਿੰਨਾ ਵਧੀਆ ਸਮਝਾਇਆ ਵਾ ਤੇ ਬਹੁਤ ਵਧੀਆ ਇਮਾਨਦਾਰੀ ਨਾਲ ਕਹਿੰਦੇ ਅਸੀਂ ਕੰਮ ਕਰਦੇ ਹਾਂ। ਜੇ ਕੋਈ ਮੰਨ ਲਓ ਦੁੱਖ ਕਿਸੇ ਨੂੰ ਵੱਡਾ ਵਾ ਤਾਂ ਇਹ ਦੇਖ ਕੇ ਉਸੇ ਵਕਤ ਦੱਸ ਦਿੰਦੇ ਨੇ ਵੀ ਸਾਡੇ ਤੋਂ ਇਹ ਕੰਮ ਨਹੀਂ ਹੋਣਾ, ਇਹ ਇਲਾਜ ਨਹੀਂ ਹੋਣਾ। ਤਾਂ ਜਾਣੀ ਵਧੀਆ ਗੱਲ ਆ, ਇੱਕ ਚੰਗੇ ਡਾਕਟਰ ਦੀ ਇਹੀ ਪਹਿਚਾਣ ਹੁੰਦੀ ਆ। ਕਈ ਡਾਕਟਰ ਨਾਲ ਉਲਝਾਈ ਜਾਂਦੇ ਨੇ ਹਨਾ, ਕੇਸ ਮਰੀਜ਼ ਦਾ ਜਾਣੀ ਵਾਧਾ ਵੱਧ ਜਾਂਦਾ। ਸੋ ਦੇਖਿਆ ਵੀ ਤੁਸੀਂ ਕੋਈ ਸਰਵਾਈਕਲ ਦੀ ਪ੍ਰੋਬਲਮ, ਉਹ ਵੀ ਆਪਾਂ ਨੂੰ ਬਹੁਤ ਵਧੀਆ ਸਮਝਾਇਆ। ਜੇ ਕਿਸੇ ਨੂੰ ਕੋਈ ਸ਼ੁਰੂਆਤ ਆ, ਜੇ ਸ਼ੁਰੂ ਆ, ਕੋਈ ਥੋੜਾ ਮੋਟਾ ਦਰਦ ਹੁੰਦਾ ਤਾਂ ਕੋਈ ਇਗਨੋਰ ਨਾ ਕਰੋ ਉਹਨੂੰ, ਉਹਨੂੰ ਲਾਈਟਲੀ ਨਾ ਲਓ ਤੇ ਡਾਕਟਰ ਸਾਹਿਬ ਨੂੰ ਇੱਕ ਵਾਰ ਜ਼ਰੂਰ ਇਹਨਾਂ ਨੂੰ ਮਿਲੋ। ਤੇ ਜਿਹੜੀ ਆਪਣੀ ਤੁਹਾਡੀ ਪ੍ਰੋਬਲਮ ਆ, ਕੋਈ ਵੀ ਨਸ ਬਲੌਕ ਆ, ਕੋਈ ਸਰੀਰ ਦਾ ਅੰਗ ਘੱਟ ਕੰਮ ਕਰਦਾ, ਤਾਂ ਇੱਕ ਵਾਰ ਤੁਸੀਂ ਜਿਹੜੀ ਸਲਾਹ ਉਹ ਤੁਸੀਂ ਫ੍ਰੀ ਵੀ ਲੈ ਸਕਦੇ ਹੋ। ਦੁਕਾਨ ਤੇ ਹੁੰਦੇ ਨੇ ਹਾਜ਼ਰ, ਤੇ ਤੁਸੀਂ ਇੱਥੇ ਆ ਕੇ ਆਪਣਾ ਜਿਹੜੀ ਸਲਾਹ ਉਹ ਬਿਲਕੁਲ ਫ੍ਰੀ ਆ। ਤੇ ਤੁਸੀਂ ਕਿਸੇ ਵੀ ਟਾਈਮ ਆਪਣਾ ਡਿਊਟੀ ਦੇ ਆਪਾਂ ਟਾਈਮਿੰਗ ਹੀ ਪੁੱਛ ਲੈਂਦੇ ਆ, ਤੇ ਉਹ ਆਪਾਂ ਤੁਸੀਂ ਇੱਥੇ ਆ ਕੇ ਆਪਣੀ ਸਲਾਹ ਲਓ। ਤੇ ਡਾਕਟਰ ਦੀ ਇਹ ਗੱਲ ਮੈਨੂੰ ਜਿਹੜੀ ਬਹੁਤ ਵਧੀਆ ਲੱਗੀ ਆ ਵੀ ਜਿਵੇਂ ਇਹਨਾਂ ਨੇ ਦੱਸਿਆ ਵੀ ਜੇ ਆਪਣੇ ਤੋਂ ਦੁੱਖ ਵੱਡਾ ਵਾ, ਆਪਣੇ ਸਮਝ ਤੇ ਨਹੀਂ, ਤਾਂ ਮਰੀਜ਼ ਨੂੰ ਕਹਿ ਦਿੰਦੇ ਨੇ, ਪੇਸ਼ੈਂਟ ਨੂੰ ਵੀ ਤਾਂ ਤੁਸੀਂ ਭਾਈ ਵੱਡੇ ਡਾਕਟਰ ਨੂੰ ਦਿਖਾ ਲਓ ਕਿਤੇ ਹੋਰ, ਹਨਾ। ਤੇ ਇਹ ਬਹੁਤ ਵਧੀਆ ਵਾ, ਜਿਹੜੀ ਉਲਝਾਉਂਦੇ ਨਹੀਂ ਮਰੀਜ਼ ਨੂੰ, ਕਿਸੇ ਦਾ ਦੁੱਖ ਵਧਾਉਂਦੇ ਨਹੀਂਗੇ। ਤੇ ਆਪਣੀ ਟਾਈਮਿੰਗ ਕੀ ਹੈ ਡਾਕਟਰ ਸਾਹਿਬ ਜੀ?
ਟਾਈਮਿੰਗ ਆਪਣੀ 9 ਤੋਂ 7 ਵਜੇ ਤੱਕ ਆਪਾਂ ਇੱਥੇ ਡਿਊਟੀ ਦਿੰਨੇ ਆ, 9 ਤੋਂ।
ਡਾਕਟਰ ਸਾਹਿਬ, ਇੱਕ ਹੋਰ ਸਲਾਹ ਬਹੁਤ ਜ਼ਰੂਰੀ ਆ, ਜਿਹੜੀ ਅੱਜ ਕੱਲ੍ਹ ਆਹ ਸਮੱਸਿਆ ਹੁਣ ਆਮ ਬਹੁਤ ਵਧਣ ਲੱਗ ਗਈ ਵੀ ਜਿਵੇਂ ਹੱਥ ਪੈਰ ਸੁੰਨ ਹੋ ਜਾਂਦੇ ਨੇ, ਕੋਈ ਲੰਬਾ ਸਫ਼ਰ ਕਰਦਾ, ਸਵੇਰੇ ਸ਼ਾਮ ਕੰਮ ਤੇ ਜਾਂਦਾ, ਕੋਈ ਮੋਟਰਸਾਈਕਲ ਤੇ, ਹੱਥ ਸੁੰਨ ਹੋ ਜਾਂਦੇ ਨੇ, ਕਿਉਂਕਿ ਅੱਗੇ ਹੁਣ ਜਿਹੜਾ ਮੌਸਮ ਆ ਉਹ ਵੀ ਠੰਡਾ ਵਾ, ਇਹ ਚੀਜ਼ਾਂ ਦਾ ਆਪਾਂ ਨੂੰ ਹੁਣ ਬਹੁਤ ਧਿਆਨ ਰੱਖਣਾ ਚਾਹੀਦਾ ਵਾ, ਤੇ ਉਹਦੇ ਬਾਰੇ ਵੀ ਕੋਈ ਦੱਸੋ।
ਇਹ ਦੇਖੋ ਜੀ, ਇਹ ਆਪਣੇ ਹੱਥ ਪੈਰ ਸੁੰਨ ਹੋਣ ਲੱਗਦੇ ਨੇ ਖੂਨ ਗਾੜ੍ਹੇ ਕਰਕੇ।
ਠੀਕ ਹੈ ਜੀ।
ਆਪਣਾ ਕੋਲੈਸਟਰੋਲ ਵਗੈਰਾ, ਟ੍ਰਾਈਗਲਿਸਰਾਈਡ ਵਗੈਰਾ ਖੂਨ ਦੇ ਵਿੱਚ ਕਈ ਵਾਰ ਤਾਂ ਇੰਨਾ ਜ਼ਿਆਦਾ ਮਤਲਬ ਕਿ ਖੂਨ ਗਾੜ੍ਹਾ ਹੋ ਜਾਂਦਾ, ਆਪਣੇ ਕਲੌਟ ਬਣਨ ਲੱਗ ਜਾਂਦੇ ਨੇ। ਉਹ ਬਲੱਡ ਸਰਕੂਲੇਸ਼ਨ ਆ ਜਿਹੜਾ ਉਹ ਰੁਕਣ ਲੱਗ ਜਾਂਦਾ। ਹਲਕੇ ਹਲਕੇ ਹੱਥ ਆਪਾਂ ਨੂੰ ਸੁੰਨ ਮਹਿਸੂਸ ਹੁੰਦਾ ਵੀ ਉਂਗਲੀਆਂ ਸੁੰਨ ਹੋ ਗਈਆਂ, ਜਿਵੇਂ ਇੱਧਰਲਾ ਹੱਥ ਹੋ ਗਿਆ, ਕਦੇ ਪੈਰ ਸੁੰਨ ਹੋ ਗਿਆ, ਉਹ ਇੱਦਾਂ ਪ੍ਰੋਬਲਮ ਆਉਣ ਲੱਗ ਜਾਂਦੀ ਆ ਅਤੇ ਪੇਸ਼ੈਂਟ ਨਾ ਪੇਨ ਕਿਲਰ ਲੈਣ ਲੱਗ ਜਾਂਦਾ। ਮੈਂ ਸਲਾਹ ਦਿੰਦਾ ਵੀ ਪੇਨ ਕਿਲਰ ਤੁਸੀਂ ਦਵਾਈਆਂ ਨਾ ਖਾਓ। ਉਹ ਜ਼ਿਆਦਾ ਮਹਿੰਗਾ ਨਹੀਂ ਟੈਸਟ ਹੁੰਦਾ, ਉਹ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਟੈਸਟ ਹੋ ਜਾਂਦਾ। ਇੱਕ ਯੂਰਿਕ ਐਸਿਡ, ਇਹ ਪੈਰਾਂ 'ਤੇ ਸੋਜਾ ਆਉਣ ਦਾ ਕਾਰਨ ਵੀ ਇਹੀ ਆ, ਵਧਿਆ ਯੂਰਿਕ ਐਸਿਡ ਹੁੰਦਾ, ਪੇਸ਼ੈਂਟ ਪੇਨ ਕਿਲਰ ਲਈ ਜਾਂਦਾ ਬਹੁਤ ਜ਼ਿਆਦਾ, ਬਹੁਤ ਖਾਂਦੇ ਨੇ ਪੇਨ ਕਿਲਰ, ਦੱਸਦੇ ਆ, ਪੱਤਾ ਲੈ ਆਉਂਦੇ ਆ ਨਾਲ ਵੀ ਡਾਕਟਰ ਸਾਹਿਬ ਅਸੀਂ ਆਹ ਗੋਲੀ ਖਾਂਦੇ ਹਾਂ, ਇੰਨੇ ਟਾਈਮ ਤੋਂ ਖਾਂਦੇ ਹਾਂ। ਪਲੀਜ਼ ਮੈਂ ਬੇਨਤੀ ਕਰਦਾ ਇਹੋ ਜਿਹੇ ਪੇਸ਼ੈਂਟਾਂ ਨੂੰ ਵੀ ਉਹ ਪੇਨ ਕਿਲਰ ਨਾ ਖਾਣ, ਠੀਕ ਆ। ਸਲਾਹ ਲੈ ਕੇ ਡਾਕਟਰ ਦੀ, ਇਹ ਨਹੀਂ ਕਹਿੰਦਾ ਵੀ ਮੇਰੀ ਉਹ ਸਲਾਹ ਹੈ, ਜਿਹੜੇ ਦੂਰ ਨੇ ਸਲਾਹ ਲੈ ਕੇ ਮੇਰੇ ਨਾਲ ਚਾਹੇ ਫੋਨ 'ਤੇ ਗੱਲ ਕਰਕੇ ਉਹ ਤੁਸੀਂ ਟੈਸਟ ਕਰਵਾ ਲਓ। ਟੈਸਟ ਕਰਵਾਉਣ ਤੋਂ ਬਾਅਦ ਤੁਸੀਂ ਉਹ ਮੈਡੀਸਨ ਆਪਦੀ ਆ ਸ਼ੁਰੂ ਕਰੋ ਅਤੇ ਉਹ 15 ਤੋਂ 20 ਦਿਨ ਦਾ ਕੋਰਸ ਹੁੰਦਾ, ਉਸ ਤੋਂ ਬਾਅਦ ਖਾ ਕੇ ਬੰਦ ਕਰ ਦਿਓ, ਤੁਹਾਨੂੰ ਬਿਲਕੁਲ ਆਰਾਮ ਮਿਲੂਗਾ। ਹਾਂਜੀ।
ਸੋ ਡਾਕਟਰ ਸਾਹਿਬ ਨੇ ਇਸ ਟੌਪਿਕ ਦੀ ਆਪਾਂ ਨੂੰ ਬਹੁਤ ਵਧੀਆ ਸਮਝਾਇਆ ਵਾ ਵੀ ਜਿਵੇਂ ਹੱਥ ਪੈਰ ਸੁੰਨ ਹੋ ਜਾਂਦੇ ਨੇ, ਸੁੱਜ ਜਾਂਦੇ ਨੇ, ਅੱਗੇ ਸਰਦੀ ਦਾ ਮੌਸਮ ਆ, ਵੀ ਆਪਾਂ ਨੂੰ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਡਾਕਟਰ ਸਾਹਿਬ ਦਾ, ਤੁਸੀਂ ਕਿਸੇ ਵੀ ਟਾਈਮ ਇਹਨਾਂ ਤੋਂ ਆਪਣੀ ਜਿਹੜੀ ਸਲਾਹ ਲੈ ਕੇ ਕੋਈ ਵਧੀਆ ਟਰੀਟਮੈਂਟ ਸ਼ੁਰੂ ਕਰਨਾ ਚਾਹੀਦਾ। ਜਿਵੇਂ ਆਪਾਂ ਕੋਈ ਦੱਸਿਆ ਵੀ ਪੇਨ ਕਿਲਰ ਦੀਆਂ ਦਵਾਈਆਂ ਦਰਦ ਦੀਆਂ ਆਪਾਂ ਲੈ ਕੇ ਉਹਦਾ ਅਸਰ ਜਿੰਨਾ ਕੁ ਰਹਿੰਦਾ ਵਾ ਉਨਾ ਕੁ ਚਿਰ ਠੀਕ ਰਹਿੰਦਾ ਬੰਦਾ, ਉਸ ਤੋਂ ਬਾਅਦ ਫੇਰ ਹੋ ਜਾਂਦਾ ਵਾ। ਸੋ ਡਾਕਟਰ ਸਾਹਿਬ ਦਾ ਇਹੀ ਕਹਿਣਾ ਵੀ ਗੋਲੀਆਂ ਨਾ ਲਓ, ਡਾਕਟਰ ਦੀ ਸਲਾਹ ਲਓ, ਸਕਰੀਨ ਤੇ ਨੰਬਰ ਚੱਲਦਾ, ਵੀ ਆਪਣਾ ਸਮੇਂ ਦੇ ਨਾਲ ਜਿਹੜਾ ਇਲਾਜ ਸ਼ੁਰੂ ਕਰਾਓ। 15-20 ਦਿਨ ਦੇ ਦਵਾਈ ਤੋਂ ਬਾਅਦ ਤੁਸੀਂ ਬਿਲਕੁਲ ਨਾਰਮਲ ਠੀਕ ਹੋ ਜਾਓਗੇ। ਡਾਕਟਰ ਸਾਹਿਬ, ਫਿਰ ਵੀ ਪ੍ਰੋਬਲਮ ਆ ਜਾਂਦੀ ਹੈ ਕਿ ਨਹੀਂ ਵੀ ਜੀ ਮਤਲਬ ਤੁਹਾਡੇ ਕੋਲ ਕਰ ਲਿਆ?
ਇਹ ਨਹੀਂ ਹੈਗਾ, ਇਹ ਥੋੜ੍ਹੇ ਜਿਹੇ ਪਰਹੇਜ਼ਾਂ ਦੀ ਉਹ ਵੀ ਆਪਾਂ ਦੱਸਾਂਗੇ ਤੁਹਾਨੂੰ ਵੀ ਥੋੜ੍ਹੇ ਜਿਹੇ ਜਿਹੜੇ ਪਰਹੇਜ਼ ਨੇ, ਇਹ ਪੇਸ਼ੈਂਟ ਨੂੰ ਇਲਾਜ ਦੇ ਨਾਲ ਨਾਲ ਉਹਨੂੰ ਪਤਾ ਹੋਣਾ ਚਾਹੀਦਾ ਵੀ ਦੇਖੋ ਮੇਰਾ ਖੂਨ ਗਾੜ੍ਹਾ, ਮੈਂ ਤਲੀਆਂ ਹੋਈਆਂ ਚੀਜ਼ਾਂ ਨਹੀਂ ਲੈਣੀਆਂ, ਮੈਂ ਲੱਸੀ ਨਹੀਂ ਪੀਣੀ, ਮੈਂ ਘਿਓ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਮੈਂ ਪਰੌਂਠਾ ਨਹੀਂ ਖਾਣਾ, ਠੀਕ ਆ ਕਿ ਨਹੀਂ?
ਹਾਂ
ਇਹ ਪੇਸ਼ੈਂਟ 'ਤੇ ਡਿਪੈਂਡ ਕਰਦਾ, ਕਿਉਂ ਪੇਸ਼ੈਂਟ ਨੂੰ ਕਿਹੜਾ ਪਤਾ ਹੁੰਦਾ, ਉਹਨੂੰ ਆਪਾਂ ਦੱਸਾਂਗੇ ਤਾਂ ਪੇਸ਼ੈਂਟ ਨੂੰ ਪਤਾ ਲੱਗਦਾ ਵੀ ਮੇਰੇ ਲਈ ਆਹ ਖਾਣਾ ਕਿੰਨਾ ਖਤਰਨਾਕ ਆ।
ਹਾਂ।
ਹਾਂਜੀ।
ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਸਮਝਾਇਆ ਵੀ ਦੇਖੋ ਠੀਕ ਆ, ਇਲਾਜ ਕਰ ਦਿੰਦੇ ਨੇ, ਮਰੀਜ਼ ਬਿਲਕੁਲ ਠੀਕ ਹੋ ਕੇ ਜਾਊਗਾ ਜਿਹੜਾ ਵੀ ਇਹਨਾਂ ਤੋਂ ਕੋਈ ਦਵਾਈ ਲਊ, ਪਰ ਮਰੀਜ਼ ਦਾ ਵੀ ਫਰਜ਼ ਬਣਦਾ ਵੀ ਜਿਹੜੇ ਰੂਲ ਹੁੰਦੇ ਨੇ ਜੋ ਜਿਹਨੇ ਚੀਜ਼ਾਂ ਤੋਂ ਮਤਲਬ ਹੋ ਰਿਹਾ ਉਹ ਆਪਾਂ ਨੂੰ ਖਾਣੀਆਂ ਨਹੀਂ ਚਾਹੀਦੀਆਂ। ਉਹ ਵੀ ਤੁਹਾਨੂੰ ਹੁਣ ਦੱਸਿਆ ਵੀ ਮਤਲਬ ਤਲੀਆਂ ਹੋਈਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ, ਉਹਦਾ ਫਾਇਦਾ ਹੀ ਫਾਇਦਾ ਆਪਾਂ ਨੂੰ ਜੇ ਆਪਾਂ ਨਹੀਂ ਖਾਂਦੇ ਤੇ ਉਸ ਚੀਜ਼ਾਂ ਨਾਲ ਦੁਬਾਰੇ ਫੇਰ ਕੋਈ ਪ੍ਰੋਬਲਮ ਜੇ ਆਪਾਂ ਕਰਾਂਗੇ ਫਿਰ ਆ ਸਕਦੀ ਆ। ਮਤਲਬ ਇਹੀ ਕਹਿਣਾ ਵੀ ਆਪਣੇ ਖਾਣ ਪੀਣ ਦੇ ਭਾਈ ਪਰਹੇਜ਼ ਰੱਖੋ, ਡਾਈਟ ਪਲਾਨ ਆ ਜਿਹੜਾ ਤੁਸੀਂ ਉਹਨੂੰ ਫੋਲੋ ਕਰੋ, ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਵੀ ਜਿਵੇਂ ਵੀ, ਤੇ ਉਸ ਤਰ੍ਹਾਂ ਆਪਾਂ ਨੂੰ ਕਰਨਾ ਚਾਹੀਦਾ। ਹੋਰ ਕੋਈ ਗੱਲਬਾਤ ਡਾਕਟਰ ਸਾਹਿਬ?
ਬਸ ਜੀ, ਇੰਨੀ ਗੱਲਾਂ ਕਹਿੰਦਾ ਹੋਇਆ ਮੈਂ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you very much.
ਆਪਣਾ ਇੱਕ ਵਾਰ ਪੂਰਾ ਐਡਰੈਸ ਦੱਸ ਦਿਓ, ਪਿੰਡ ਧਮੋਟ ਹੈ ਨਾ? ਵੈਸੇ ਕਿਹੜੇ ਪਿੰਡ ਆ ਤੁਹਾਡਾ ਪਿੱਛੋਂ ਜੀ?
ਆਪਣਾ ਵਿੱਚ ਪਿੰਡ ਕੂਹਲੀ ਖੁਰਦ।
ਅੱਛਾ, ਕੂਹਲੀ ਖੁਰਦ ਤੋਂ ਆਏ ਨੇ ਜੀ ਡਾਕਟਰ ਸਾਹਿਬ।
ਹਾਂਜੀ,
ਤੇ ਬਾਕੀ ਆਪਾਂ ਪੂਰਾ ਐਡਰੈਸ ਤਾਂ ਇਹਨਾਂ ਤੋਂ ਪੁੱਛ ਲੈਂਦੇ ਆ, ਪੂਰਾ ਐਡਰੈਸ ਦੱਸ ਦਿਓ ਜੀ।
ਪੂਰਾ ਐਡਰੈਸ ਇੱਕ ਵਾਰੀ ਤੁਸੀਂ ਬੋਲ ਵੀ ਦਿੱਤਾ। ਪੂਰਾ ਐਡਰੈਸ ਇਹੀ ਆ ਵੀ ਜਿਹੜਾ ਆਪਾਂ ਪਾਇਲ ਤੋਂ ਆਪਣੇ ਮਲੌਦ ਨੂੰ ਰੋਡ ਜਾਂਦਾ, ਉਹ ਧਮੋਟ ਪਿੰਡ ਗ੍ਰਿਡ ਦੇ ਵਾਲੀ ਸਾਈਡ, ਬਿਲਕੁਲ ਥੋੜੇ ਜਿਹੇ ਫਰਕ ਨਾਲ ਹੀ ਆ ਗ੍ਰਿਡ ਤੋਂ, ਠੀਕ ਹੈ।
ਹਾਂ ਹਾਂ ਹਾਂ
ਸਾਹਮਣੇ ਆਪਣੇ ਭਾਂਡਿਆਂ ਦੀ ਦੁਕਾਨ ਹੈ, ਮੁੰਡਾ ਰਾਜੂ ਬਹੁਤ ਪੁਰਾਣਾ ਕੰਮ ਕਰਦਾ, ਭਾਂਡਿਆਂ ਦੀ ਦੁਕਾਨ ਹੈ, ਇਹਨਾਂ ਦਾ ਬਹੁਤ ਵਧੀਆ ਕਾਰੋਬਾਰ ਆ, ਠੀਕ ਹੈ।
ਹਾਂਜੀ,
ਸਾਹਮਣੇ ਉਹ ਦਿਖਦਾ ਹੀ ਆ ਤਕਰੀਬਨ ਸਭ ਨੂੰ, ਕੋਈ ਉਲਝਣ ਵਾਲਾ ਕੰਮ ਨਹੀਂ।
ਤੇ ਆਪਾਂ ਇੱਕ ਹੋਰ ਬਹੁਤ ਜਾਣਕਾਰੀ, ਜਿਹੜਾ ਵੱਡਾ ਸਵਾਲ ਆ ਇੰਪੋਰਟੈਂਟ, ਉਹ ਵੀ ਡਾਕਟਰ ਸਾਹਿਬ ਨਾਲ ਕਰਾਂਗੇ ਗੱਲਬਾਤ। ਵੀ ਮਤਲਬ ਜਿਵੇਂ ਕਿਸੇ ਨੂੰ ਕੋਈ ਪ੍ਰੋਬਲਮ ਆ, ਘਰੋਂ ਆ ਨਹੀਂ ਸਕਦਾ, ਕਿਸੇ ਕੋਲ ਗੱਡੀ ਦਾ ਸਾਧਨ ਨਹੀਂ ਹੈਗਾ ਜਾਂ ਕੋਈ ਘਰ ਦੇ ਵਿੱਚ ਲਿਆਉਣ ਵਾਲਾ ਨਹੀਂ ਇੱਥੇ ਤੱਕ ਪਹੁੰਚਾਉਣ ਵਾਲਾ, ਫਿਰ ਉਹ ਤੁਸੀਂ ਕੀ ਉਹਨਾਂ ਦੇ ਘਰ ਜਾ ਕੇ ਵੀ ਇਲਾਜ ਕਰ ਸਕਦੇ ਹੋ?
ਹਾਂਜੀ, ਬਿਲਕੁਲ ਜੀ। ਉਹ ਸਾਨੂੰ ਨਾ ਟਾਈਮ ਮਿਲਾਉਣਾ ਪੈਂਦਾ ਪੇਸ਼ੈਂਟ ਨਾਲ, ਠੀਕ ਹੈ। ਉਹਨਾਂ ਦੇ ਪੇਸ਼ੈਂਟ ਦੇ ਵੀ ਦੇਖੋ ਦੋ ਫਾਇਦੇ ਹੋ ਜਾਂਦੇ ਆ। ਇੱਕ ਤਾਂ ਉਹਨਾਂ ਦੇ ਘਰਦਿਆਂ ਨੂੰ ਦੋ ਚਾਰ ਜਣਿਆਂ ਨੂੰ ਨਾਲ ਲੈ ਕੇ ਆਉਣਾ ਪੈਂਦਾ, ਕਿਉਂਕਿ ਪੇਸ਼ੈਂਟ ਕਈ ਵਾਰੀ ਚੂਲਾ ਫ੍ਰੈਕਚਰ ਹੋ ਜਾਂਦਾ ਜਾਂ ਪੱਟ ਦਾ ਮਾਸ ਫਟ ਜਾਂਦਾ, ਬਜ਼ੁਰਗ ਹੁੰਦੇ ਆ, ਕਈ ਵਾਰ ਤਿਲਕ ਕੇ ਪਸਲੀਆਂ ਟੁੱਟ ਜਾਂਦੀਆਂ ਨੇ।
ਹਾਂ ਹਾਂ, ਗੱਡੀ ਦਾ। ਹਾਂ,
ਉਹ ਇੱਕ ਤਾਂ ਉਹਨਾਂ ਦਾ ਕਾਰ ਦਾ ਜਿਹੜਾ ਖਰਚਾ ਉਹ ਘੱਟ ਜਾਂਦਾ।
ਅੱਛਾ, ਹਾਂ,
ਅਸੀਂ ਉਹਨਾਂ ਨਾਲ ਟਾਈਮ ਮਿਲਾਉਂਦੇ ਆ, ਪਹਿਲਾਂ ਇੱਥੇ ਪੇਸ਼ੈਂਟ ਦੇਖਦੇ ਆ ਆਪਣੇ ਕਲੀਨਿਕ ਤੇ, ਫਿਰ ਉਹ ਇੱਥੋਂ ਪੇਸ਼ੈਂਟ ਨਾਲ ਹੀ ਸੈਟਿੰਗ ਕਰਕੇ ਫਿਰ ਅਸੀਂ ਉਹਨਾਂ ਦਾ ਟਰੀਟਮੈਂਟ ਆ ਜਿਹੜਾ ਘਰੇ ਹੀ ਉਹਨਾਂ ਦੇ ਆਪਾਂ ਕਰ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਇਹ ਮਤਲਬ ਘਰੇ ਜਾਣ ਦਾ ਕੋਈ ਅਲੱਗ ਚਾਰਜਸ ਵੀ ਹੁੰਦਾ? ਕਿਸੇ ਦੇ ਮਾਈਂਡ ਦੇ ਵਿੱਚ ਬਹੁਤ ਹੁੰਦਾ ਵਾ ਹਰ ਇੱਕ ਦੇ ਵੀ ਘਰੇ ਆਉਣ ਦੇ ਕੋਈ ਪੈਸੇ ਵੀ ਲੱਗਦੇ ਅਲੱਗ ਅਲੱਗ ਤੋਂ?
ਨਹੀਂ, ਜੇ ਜ਼ਿਆਦਾ ਹੀ ਦੂਰ ਆ, ਦੇਖੋ 200 ਰੁਪਈਆ ਆਪਾਂ ਲੈ ਲਾਂਗੇ, ਠੀਕ ਹੈ, ਜ਼ਿਆਦਾ ਕੋਈ ਇੰਨਾ ਨਹੀਂ ਹੁੰਦਾ।
ਹਾਂ, ਖਰਚਾ ਠੀਕ ਆ।
ਲੋਕਲ ਆਪਾਂ ਕੋਈ ਇੰਨੀ ਫੀਸ।
ਯਾਨੀ ਫੇਰ ਵੀ ਆਪਾਂ ਨੂੰ ਘਰੇ ਬੁਲਾਉਣ 'ਚ ਫਾਇਦਾ ਹੀ ਆ, ਕਿਉਂਕਿ ਗੱਡੀ ਕਰਾਂਗੇ ਜੋ 400 500 ਰੁਪਏ ਤੋਂ ਘੱਟ ਨਹੀਂ ਲੈਂਦਾ ਹੈ ਨਾ।
ਬਿਲਕੁਲ ਬਿਲਕੁਲ, ਉਹ ਕਰ ਤਾਂ ਲਵਾਂਗੇ ਆਪਾਂ, ਪਰ ਪੇਸ਼ੈਂਟ ਆ ਜਿਹੜਾ, ਪੇਸ਼ੈਂਟ ਦੀ ਜਿਹੜੀ ਹਾਲਤ ਆ ਵੀ ਇਹ ਦੇਖਣੀ ਪੈਂਦੀ ਆ, ਉਹ ਉਸ ਹਿਸਾਬ ਨਾਲ ਆਪਾਂ ਕਰਦੇ ਆ।
ਹਾਂ, ਉਸ ਹਿਸਾਬ ਨਾਲ।
ਇਹ ਤਾਂ ਹੈ ਨਹੀਂ ਹੁਣ ਪੇਸ਼ੈਂਟ ਨੂੰ ਹਨਾ ਲੱਗੀ ਆ ਹੱਥ 'ਤੇ ਸੱਟ, ਉਹ ਕਹੇ ਆ ਕੇ ਮੈਨੂੰ ਘਰੇ ਦੇਖ ਕੇ ਜਾਓ, ਇਹ ਵੀ ਆਪਾਂ ਇਥੋਂ ਟਾਈਮ ਕੱਢਣਾ ਔਖਾ।
ਹਾਂ ਹਾਂ
ਤੇ ਜੇ ਮੰਨ ਲਓ ਵੀ ਸੀਰੀਅਸ ਆ ਪੇਸ਼ੈਂਟ, ਬੈੱਡ ਤੇ ਪਿਆ, ਆਪਾਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਹੈਲਪ ਚਾਹੀਦੀ ਆ, ਆਪਾਂ ਬਿਨਾਂ ਫੀਸ ਤੋਂ ਵੀ ਜਾਇਆ ਨਾ।
ਹਾਂ।
ਕੋਈ ਇਦਾਂ ਦਾ ਪੱਕਾ ਉਹ ਨਹੀਂ ਹੈਗਾ ਵੀ ਪੱਕੀ ਫੀਸ ਲੈਣੀ ਓ ਲੈਣੀ। ਕੋਈ ਕਿਸ ਤਰ੍ਹਾਂ ਦਾ ਪੇਸ਼ੈਂਟ ਹੁੰਦਾ ਕਿ ਕੋਈ ਫੀਸ ਦੇ ਸਕਦਾ, ਕੋਈ ਨਹੀਂ ਵੀ ਦੇ ਸਕਦਾ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਹਾਂਜੀ,
ਸੋ ਡਾਕਟਰ ਸਾਹਿਬ ਨੇ ਦੱਸਿਆ ਵੀ ਭਾਈ ਜਿਵੇਂ ਪ੍ਰੋਬਲਮ ਆ ਜਾਂਦੀ ਵੀ ਕਈ ਵਾਰ ਕੋਈ ਮਰੀਜ਼ ਜ਼ਿਆਦਾ ਹੀ ਆ ਭਾਈ, ਨਹੀਂ ਸਰੀਰ ਦੀ ਮੂਵਮੈਂਟ ਹੁੰਦੀ, ਨਹੀਂ ਆ ਸਕਦਾ, ਤੇ ਉਹਦਾ ਜਿਹੜਾ ਘਰ ਵੀ ਆ ਕੇ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ, ਤੇ ਬਾਕੀ ਇੱਥੇ ਆ ਕੇ ਵੀ ਤੁਸੀਂ ਆਪਣਾ ਦਿਖਾ ਸਕਦੇ ਹੋ। ਟਾਈਮਿੰਗ ਕੀ ਸੀਗੀ, ਇੱਕ ਵਾਰ ਫੇਰ ਦੱਸ ਦਿਓ ਜੀ ਫਿਰ।
ਟਾਈਮਿੰਗ ਆਪਣੀ 9 ਤੋਂ 7 ਵਜੇ ਤੱਕ ਹੀ ਹੈ ਜੀ, ਫੁੱਲ ਟਾਈਮ ਇੱਥੇ ਹੁੰਦੀ ਆ।
ਠੀਕ।
ਹਾਂਜੀ,
ਬਾਈ ਐਤਵਾਰ ਦੀ ਛੁੱਟੀ ਹੁੰਦੀ ਹੈ, ਪਰ ਅੱਜ ਐਤਵਾਰ ਹੈ ਨਾ?
ਐਤਵਾਰ ਥੋੜਾ ਜਿਹਾ ਘਰੋਂ ਲੇਟ ਆਈਦਾ, ਬਸ 10 ਤੋਂ 11 ਵਜੇ ਦੇ ਵਿੱਚ ਵਿੱਚ ਆ ਜਾਂਦੇ ਹਾਂ।
ਠੀਕ ਆ, ਠੀਕ ਆ। ਡਾਕਟਰ ਸਾਹਿਬ ਨੇ ਜਿਹੜੀ ਦੁਕਾਨ ਦੀ ਆਪਣੀ ਕਲੀਨਿਕ ਦਾ ਟਾਈਮਿੰਗ ਉਹ ਵੀ ਤੁਹਾਨੂੰ ਦੱਸਤੀ। ਫਿਰ ਵੀ ਜਦੋਂ ਵੀ ਤੁਸੀਂ ਆਉਣਾ ਇੱਕ ਵਾਰ ਫੋਨ ਜ਼ਰੂਰ ਕਰ ਲੈਣਾ, ਹੈ ਨਾ?
ਹਾਂਜੀ
ਫੋਨ ਡਾਕਟਰ ਸਾਹਿਬ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਵਾ, ਇਹ ਤੁਸੀਂ ਸੇਵ ਕਰ ਲੈਣਾ ਫੋਨ ਦੇ ਵਿੱਚ। ਕਦੇ ਵੀ ਤੁਹਾਨੂੰ ਕੋਈ ਲੋੜ ਪੈਂਦੀ ਆ ਤਾਂ ਡਾਕਟਰ ਸਾਹਿਬ ਤੋਂ ਜਦੋਂ ਮਰਜ਼ੀ ਤੁਸੀਂ ਕਿਸੇ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਬਿਲਕੁਲ ਫ੍ਰੀ ਹੈ ਜਿਹੜੀ ਫੋਨ ਤੇ ਸਲਾਹ ਲਓ। ਤੇ ਬਾਕੀ ਡਾਕਟਰ ਸਾਹਿਬ ਨਾਲ ਤੁਹਾਨੂੰ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਹੋਰ ਕੋਈ ਡਾਕਟਰ ਸਾਹਿਬ, ਮਤਲਬ ਅੱਗੇ ਅੱਗੇ ਅੰਦਰ ਮਸ਼ੀਨਾਂ ਵਗੈਰਾ ਪਈਆਂ ਨੇ, ਉਹ ਵੀ ਉਹਨਾਂ ਬਾਰੇ ਦਿਓਗੇ ਜਾਣਕਾਰੀ ਫਿਰ ਆ ਕੇ?
ਹਾਂਜੀ, ਤਾਂ ਮਸ਼ੀਨ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਮੈਂ ਵੀ ਐਕਸ-ਰੇ ਕਰਦੇ ਆ ਆਪਾਂ, ਇੱਕ ਥੈਰੇਪੀ ਵਾਲੀ ਆ, ਇੱਕ ਮਸਾਜ ਵਾਲੀ ਆ ਮਸ਼ੀਨ, ਇੱਕ ਸਰਵਾਈਕਲ ਵਾਸਤੇ ਐਕਸਰਸਾਈਜ਼ ਵਾਲੀ ਆ, ਤੇ ਇਹੀ ਮਸ਼ੀਨ ਨੇ ਆਪਣੇ ਕੋਲੇ। ਤੁਸੀਂ ਆਪ ਦਰਸ਼ਕਾਂ ਨੂੰ ਦਿਖਾ ਸਕਦੇ ਹੋ।
ਕੋਈ ਨਹੀਂ, ਉਹ ਵੀ ਦਿਖਾ ਦਿੰਦੇ ਆ। ਡਾਕਟਰ ਸਾਹਿਬ, ਇਹ ਕਾਹਦੇ ਵਾਸਤੇ ਹੁੰਦਾ ਜੀ?
ਇਹ ਵੀਰ ਜੀ ਇੱਕ ਤਾਂ ਕਈ ਵਾਰ ਨਾ ਮੋਢਿਆਂ ਦੇ ਵਿੱਚ ਨਾ ਮਸਲ ਟਾਈਟ ਹੋ ਜਾਂਦੇ ਨੇ ਆ ਆ ਆ ਆ ਚੀਜ਼ਾਂ ਦੇ, ਆ ਮੋਢਿਆਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਦੋਨੇ ਮੋਢਿਆਂ ਦੇ। ਤੇ ਇੱਕ ਹੈਗਾ ਬਾਈ ਇਹ ਸਪਾਈਨ ਵਾਸਤੇ, ਇਹ ਮਣਕੇ ਜਿਹਨੂੰ ਆਪਾਂ ਕਹਿ ਦਿੰਦੇ ਆ, ਗਰਦਨ ਦੇ ਮਣਕੇ ਨਾਲ ਲੱਗ ਜਾਂਦੇ ਨੇ ਸਰਾਣਾ ਲੈਣ ਨਾਲ।
ਹਾਂਜੀ,
ਕਈ ਵਾਰੀ ਲੰਮਾ ਕੋਈ ਪੁਰਾਣੀ ਸੱਟ ਲੱਗੀ ਹੋਵੇ, ਉਹਦੇ ਕਰਕੇ ਇੱਥੇ ਨਾ ਗੋਲ ਪਿੰਨਾ ਜਿਹਾ ਬਣ ਜਾਂਦਾ, ਉਹਨੂੰ ਸਰਵਾਈਕਲ ਕਹਿ ਦਿੰਦੇ ਨੇ।
ਅੱਛਾ, ਠੀਕ ਆ, ਹਾਂ
ਇਹ ਸਰਵਾਈਕਲ ਤੋਂ ਬਹੁਤ ਬਹੁਤ ਅੱਛੀ ਚੀਜ਼ ਆ ਰੈਸਟ ਲਈ।
ਠੀਕ ਹੈ।
ਇਹ ਮਤਲਬ ਕਿ ਇਹ ਖਿੱਚ ਪਾਉਂਦਾ ਇਹ।
ਇਹਦਾ ਟ੍ਰੀਟਮੈਂਟ ਕਿੰਨਾ ਕੁ ਕਰਨਾ ਪੈਂਦਾ ਜੀ ਇਹਦੀ ਪ੍ਰੋਬਲਮ ਆ?
ਇਹਦਾ ਟ੍ਰੀਟਮੈਂਟ ਦੇਖੋ ਵੀ ਪੇਸ਼ੈਂਟ ਦੇ ਹਿਸਾਬ ਨਾਲ ਆ, ਪੇਸ਼ੈਂਟ ਦੇ ਹਿਸਾਬ ਨਾਲ ਵੀ ਕਿੰਨਾ ਕੁ ਪੁਰਾਣਾ, ਕਿੰਨਾ ਕੁ ਉਹਨੂੰ ਨੁਕਸ ਆ, ਠੀਕ ਆ ਕਿ ਨਹੀਂ, ਇਸ ਤਰ੍ਹਾਂ ਆਪਾਂ ਕਰਦੇ ਆ ਇਹਨੂੰ।
ਨੁਕਸ ਦੇ ਹਿਸਾਬ ਨਾਲ।